ਮੈਂ ਇੰਦਰਜੀਤ ਤੇ ਤੁਸੀਂ ਦੇਖ ਰਹੇ ਹੋ PUNJAB LIVE 88 channel. ਮੰਦਭਾਗੀ ਖਬਰ ਆਈ ਸਾਹਮਣੇ, 22 ਸਾਲਾ ਨੌਜਵਾਨ ਨੇ ਨਹਿਰ 'ਚ ਮਾਰੀ ਛਲਾਂਗ। ਇਕੱਤਰ ਤੱਕ ਕੀਤੀ ਜਾਣਕਾਰੀ ਅਨੁਸਾਰ ਇੱਕ 22 ਸਾਲਾ ਨੌਜਵਾਨ ਸੁਖਮਨਦੀਪ ਸਿੰਘ ਪੁੱਤਰ ਧਰਮਿੰਦਰ ਵਾਸੀ ਰੰਗੀਲਾਪੁਰਾ ਥਾਣਾ ਰੰਗੜ ਨੰਗਲ ਨੇ ਅਪਰ ਪਰੀ ਦੁਆਬ ਨਹਿਰ ਧਾਰੀਵਾਲ ਵਿੱਚ ਛਲਾਂਗ ਮਾਰ ਦਿੱਤੀ, ਜਿਸ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਥਾਣਾ ਧਾਰੀਵਾਲ ਦੇ ਐਸਐਚਓ ਮੈਡਮ ਬਲਜੀਤ ਕੌਰ ਨੇ ਗੋਤੇਖੋਰਾਂ ਦੀ ਮਦਦ ਨਾਲ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਅੱਜ ਦੂਜੇ ਦਿਨ ਵੀ ਕੋਸ਼ਿਸ਼ ਜਾਰੀ ਰਹੀ, ਪਰ ਕੋਈ ਕਾਮਯਾਬੀ ਹਾਸਲ ਨਹੀਂ ਲੱਗੀ। ਇਸ ਮੌਕੇ ਤੇ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇੱਕ ਨੌਜਵਾਨ ਨੇ ਬਾਈਪਾਸ ਪੀਰ ਦੀ ਸੈਣ ਪੁਲ ਤੋਂ ਨਹਿਰ ਵਿੱਚ ਛਲਾਂਗ ਮਾਰ ਦਿੱਤੀ ਸੀ। ਅਸੀਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਭਾਲ ਕੀਤੀ, ਪਰ ਕਾਮਯਾਬੀ ਨਹੀਂ ਹੋ ਸਕੀ। ਹੁਣ ਅਸੀਂ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਬੁਲਾਈਆਂ ਹਨ ਅਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਸੁਖਮਨਦੀਪ ਸਿੰਘ ਨੂੰ ਲੱਭ ਲਿਆ ਜਾਵੇ। ਉਹਨਾਂ ਨੇ ਦੱਸਿਆ ਕਿ ਬਰਸਾਤ ਕਾਰਨ ਨਹਿਰ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਜਿਸ ਕਾਰਨ ਥੋੜੀ ਮੁਸ਼ਕਲ ਆ ਰਹੀ ਹੈ, ਪਰ ਸਾਡੀ ਕੋਸ਼ਿਸ਼ ਜਾਰੀ ਰਹੇਗੀ। ਸੁਖਮਨਦੀਪ ਸਿੰਘ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਘਰ ਵਿੱਚ ਕੋਈ ਗੱਲ ਨਹੀਂ ਹੋਈ, ਪਰ ਪਤਾ ਨਹੀਂ ਉਸ ਦੇ ਦਿਮਾਗ ਵਿੱਚ ਕੀ ਆਇਆ, ਉਸ ਨੇ ਇਹ ਕਦਮ ਚੁੱਕ ਲਿਆ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਸੁਖਮਨਦੀਪ ਸਿੰਘ ਨੂੰ ਜਲਦੀ ਤੋਂ ਜਲਦੀ ਲੱਭਿਆ ਜਾ।
ਸੁਖਮਨਪ੍ਰੀਤ ਸੀਗਾ, ਘਰ ਵਿੱਚ ਵੀ ਕੋਈ ਗੱਲ ਇਦਾਂ ਦੀ ਨਹੀਂ ਹੈਗੀ, ਪੇਰੈਂਟਸ ਵੀ ਸਾਨੂੰ ਮਿਲੇ ਹੈਗੇ ਆ। ਪਤਾ ਨਹੀਂ ਉਹਨੇ ਕਿਉਂ ਪੁਲ ਦੇ ਉੱਪਰੋਂ ਆਪਣੀ ਬਾਈਕ ਲਾ ਕੇ ਤੇ ਉਹਨੇ ਛਾਲ ਮਾਰ ਦਿੱਤੀ ਆ। ਅਸੀਂ ਕੱਲ੍ਹ ਦੇ ਹੀ ਇਹਨਾਂ ਨੂੰ ਦੇਖ ਰਹੇ ਹਾਂ। ਕੁਝ ਇੱਥੇ ਮੁੰਡੇ ਹੈਗੇ ਸੀਗੇ ਜਿਹੜੇ ਕਿ ਤਰਨ ਜਾਣਦੇ ਹੈਗੇ ਆ। ਆਪਾਂ ਜਦੇ ਹੀ ਉਹਨਾਂ ਨੂੰ ਨਹਿਰ 'ਚ ਵਾੜ ਦਿੱਤਾ ਹੈਗਾ ਸੀਗਾ ਵੀ ਆਪਾਂ ਦੇਖ ਲਈਏ, ਪਰ ਸਾਨੂੰ ਮਿਲੇ ਨਹੀਂ। ਹੁਣ ਦੁਬਾਰਾ ਗੋਤਾਖੋਰ ਵੀ ਆਏ ਹੈਗੇ ਨੇ, ਉਹ ਵੀ ਕਰ ਰਹੇ ਆ ਭਾਲ, ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਲੇ ਵੀ ਸਾਰੇ ਆਏ। ਸਾਰੇ ਅਸੀਂ ਜਿਹੜੇ ਹੈਗੇ ਆ ਇਸ ਲਾਸ਼ ਨੂੰ ਜਿਹੜੇ ਹੈਗੇ ਆ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਮਿਲ ਜੇ ਸਾਨੂੰ ਜਲਦ ਤੋਂ ਜਲਦ। ਗੋਤਾਖੋਰ ਵੀ ਸਾਡੀ ਮਦਦ ਕਰ ਰਹੇ ਆ, ਅਸੀਂ ਵੀ ਜੋ ਪਰਿਵਾਰ ਨੂੰ ਜੋ ਹੈਗੀ ਉਹਨਾਂ ਦੀ ਉਹ ਜਿਹੜੀ ਮਦਦ ਅਸੀਂ ਕਰਾਂਗੇ ਇਹਦੇ ਵਿੱਚ।
ਲੋਕਲ ਜਿਹੜੇ ਸਪੈਸ਼ਲ ਗੋਤਾਖੋਰ ਵੀ ਆਏ?
ਹਾਂ, ਸਪੈਸ਼ਲ ਗੋਤਾਖੋਰ ਆਏ ਹੈਗੇ ਨੇ ਸਾਡੇ ਕੋਲ ਪਟਿਆਲੇ ਤੋਂ।
ਕਾਰਨਾਂ ਦਾ ਪਤਾ ਲੱਗਾ ਕਿ ਕਿਉਂ?
ਨਹੀਂ, ਕੋਈ ਇਦਾਂ ਦੀ ਨਹੀਂ ਗੱਲ ਵੀ, ਘਰ ਵਿੱਚ ਕੋਈ ਨਹੀਂ, ਵਧੀਆ ਘਰੋਂ ਆਇਆ ਹੈਗਾ, ਨਾ ਕੋਈ ਝਗੜਾ, ਨਾ ਕੋਈ ਇਦਾਂ ਦੀ ਗੱਲ ਹੈਗੀ ਆ। ਅਜੇ ਤੱਕ ਫਿਲਹਾਲ ਤਾਂ ਕੋਈ ਵੀ ਨਹੀਂ ਸਾਡੇ ਸਾਹਮਣੇ ਆਈ ਹੈ।
ਪਤਾ ਕਿਸ ਤਰ੍ਹਾਂ ਲੱਗਾ ਵੀ ਛਾਲ ਮਾਰਤੀ ਸੀ ਉਹਨੇ?
ਕੋਈ ਉਹ ਕਿਉਂਕਿ ਮੇਨ ਰੋਡ ਚੱਲਦਾ ਹੈਗਾ ਤੇ ਉਹਨਾਂ ਨੇ ਜਾ ਰਹੇ ਸੀ, ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੇ ਫੌਰਨ ਜਿਹੜੀ ਹੈਗੀ ਆ ਸਾਨੂੰ ਕੰਟਰੋਲ ਰੂਮ ਨੂੰ ਕੀਤੀ, ਕੰਟਰੋਲ ਰੂਮ ਨੇ ਸਾਨੂੰ ਅੱਗੇ ਕੀਤੀ ਤੇ ਅਸੀਂ ਫੌਰਨ ਇੱਥੇ ਪਹੁੰਚੇ ਤੇ ਜਦ ਇੱਥੇ ਨਹਾ ਵੀ ਰਹੇ ਸੀਗੇ ਮੁੰਡੇ, ਫਿਰ ਉਹਨਾਂ ਨੇ ਵੀ ਦੇਖਿਆ ਸੀ, ਉਹਨਾਂ ਨੇ ਵੀ ਫੌਰਨ ਉਦੋਂ ਹੀ ਦੇਖਣਾ ਸ਼ੁਰੂ ਕਰ ਦਿੱਤਾ।
ਹੁਣ ਅਜੇ ਤੱਕ ਤੇ ਲਾਸ਼ ਲੱਭੀ ਨੂੰ ਗਾਂਹ?
ਨਹੀਂ, ਹੁਣ ਗੋਤਾਖੋਰ ਆਏ ਹੈਗੇ ਨੇ, ਅਸੀਂ ਕਰ ਰਹੇ ਹੈਗੇ, ਸਾਰੀ ਜਗ੍ਹਾ ਦੇਖਾਂਗੇ ਜੀ।
हाँ जी, क्या नाम है भैया आपका?
अस्सलाम वालेकुम, मेरा नाम मोहम्मद सादिक है जी, पंजाब पटियाले में रहते हैं हम। तो हमारे को है ना रिंकू भाई साहब ने, जो फिल्लौर के रहने वाले हैं, ये ब्यास के अंदर इनके सारे गोताखोर बैठते हैं। इन्होंने हमारे को फ़ोन किया कि एक लड़का है ना किसी तरीके से ना मिसिंग हो गया नहर के अंदर यहाँ पे। तो हम तीन गोताखोर सिलेंडर वाले अंदर गए थे और हमने तकरीबन आधा किलोमीटर दूर तक देखा, हमारे को अभी तक कोई सफलता नहीं मिली। बाकी और चार पांच लड़के वैसे बिना सिलेंडर के डाइविंग कर रहे हैं और तीन लड़के सिलेंडर के साथ डाइविंग कर रहे हैं। बाकी अभी हमारे एसएचओ साहब आए हैं, उन्होंने कहा है कि थोड़ा सा ना आगे कोई गड्ढे हैं जिनके अंदर से रेता निकाला गया, उनके अंदर जाकर सर्च किया जाए।
आपको क्या लगता है कि लाश इधर ही फंसी होगी या आगे निकल गई?
देखो, जिस तरीके से हमने गोते लगाए हैं, जिस तरीके से हमने सर्च किया है, काफ़ी टाइम से अल्लाह का शुक्र हम गोताखोरी कर रहे हैं, उस हिसाब से इस एरिया में आधे किलोमीटर के अंदर नहीं है।
कितनी डूंघाई तक आपने गए?
ये इसकी डूंघाई तो कम है और जितने भी इसके अंदर सर्चिंग की जगह थी सब हमने चेक कर ली। तकरीबन कोई 15 फुट पानी चल रहा है इसके अंदर।
कितनी देर हो गई आप ये कर रहे हो?
हम सुबह से लगे हुए हैं जी, अभी दोपहर का तकरीबन कोई 1:30 बजने वाला है।
ਕੁਲਵਿੰਦਰ ਕੌਰ।
ਜਿਹੜੇ ਬੱਚੇ ਦੀ ਪਿੱਛੇ ਨਹਿਰ 'ਚ ਡਿੱਗਣ ਕਰਕੇ ਜਿਹੜਾ ਲੱਭਦਾ ਨਹੀਂ ਪਿਆ, ਕੀ ਕਾਰਨ ਸੀ, ਕਿਸ ਤਰ੍ਹਾਂ ਕੀ ਲੱਗਦਾ?
ਕਾਰਨ ਕੋਈ ਨਹੀਂ, ਘਰੋਂ ਵੀ ਠੀਕ ਠਾਕ ਆ ਗਿਆ, ਨਹੀਂ ਕੋਈ ਲੜਾਈ ਝਗੜਾ, ਕੋਈ ਗੱਲਬਾਤ ਨਹੀਂ। ਘਰੋਂ ਮਿਲ ਕੇ ਆਇਆ ਜਿਸ ਤਰ੍ਹਾਂ ਅੱਗੇ ਰੋਜ਼ ਮਿਲ ਕੇ ਆਉਂਦਾ, ਕਹਿੰਦਾ ਮੈਂ ਸੈਂਟਰ ਚੱਲਿਆ, ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ। ਖੁਸ਼ ਸੀਗਾ, ਆਪਣੀ ਮੰਮੀ ਨੂੰ ਮਿਲ ਕੇ ਆਇਆ, ਦਾਦੀ ਦਾਦੇ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਕੋਈ ਗੱਲਬਾਤ ਨਹੀਂ ਆ। ਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ, ਸਾਨੂੰ ਕੁਛ ਨਹੀਂ ਪਤਾ। ਤੇ ਬਾਕੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਨੂੰ ਪਾਣੀ ਬੰਦ ਕਰਾ ਦੇਣ ਤੇ ਸਾਡਾ ਬੱਚਾ ਸਾਡੇ ਇੱਥੋਂ ਮਿਲ ਜੇ ਸਾਨੂੰ, ਇਹ ਮੰਗ ਕਰਦੇ ਆ। ਤੇ ਕੱਲ ਵੀ ਪੁਲਿਸ ਵਾਲੇ ਇੱਥੇ ਹੀ, ਉਹਨਾਂ ਨੂੰ ਬੋਲਿਆ ਸੀ, ਤੁਸੀਂ ਅੱਜ ਹੀ ਮੰਗਾਓ, ਕਿਤੋਂ ਵੀ ਮੰਗਾਓ ਗੋਤਾਖੋਰ, ਅਸੀਂ ਪੈਸੇ ਦੇਣ ਨੂੰ ਤਿਆਰ ਆ। ਉਹ ਕਹਿੰਦੇ ਕੋਈ ਨਹੀਂ ਆ ਸਕਦਾ ਅੱਜ, ਕੋਈ ਨਹੀਂ ਆ ਸਕਦਾ, ਇੱਥੇ ਹੈ ਹੀ ਨਹੀਂ ਕੋਈ। ਅਸੀਂ ਉਹਨਾਂ ਨੂੰ ਬੜਾ ਕਿਹਾ, ਕੱਲ ਕਿਹਾ ਜੋ ਆਖੋਗੇ ਅਸੀਂ ਦਵਾਂਗੇ, ਤੁਸੀਂ ਸਾਡੇ ਬੱਚੇ ਨੂੰ ਲੱਭ ਦਿਓ। ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਡਾ ਸਾਥ ਦੇ, ਪਾਣੀ ਬੰਦ ਕਰਾ ਦੇ, ਆਪਣੇ ਬੱਚੇ ਨੂੰ ਲੱਭ ਲਈਏ।
ਕੋਈ ਕਾਰਨ ਉਹਦਾ ਸਮਝ
ਕਾਰਨ ਕੁਛ ਨਹੀਂ ਸਾਨੂੰ ਸਮਝ ਆਈ, ਕੁਛ ਨਹੀਂ।
ਲੜਕੇ ਦਾ ਨਾਮ ਕੀ ਸੀ, ਕਿੰਨੀ ਉਮਰ ਸੀਗੀ ਉਹਦੀ?
ਸੁਖਮਨਦੀਪ ਸਿੰਘ, 22 ਸਾਲ ਸੀਗੀ ਉਮਰ।
22 ਸਾਲ। ਕੋਈ ਕੋਰਸ ਕਰਦਾ ਸੀ ਜਿਹੜਾ?
ਕੋਰਸ ਕਰ ਲਿਆ ਸੀ ਉਹਨੇ, ਹੁਣ ਉਹ ਲੈਣ ਡਿਆ ਸੀ, ਕੋਚਿੰਗ ਲੈਣ ਡਿਆ ਸੀ ਬਟਾਲੇ।
ਇੰਨੀ ਦੂਰੋਂ ਧਾਰੀਵਾਲ ਕਿਸ ਤਰ੍ਹਾਂ ਆ ਗਈ?
ਸਾਨੂੰ ਕੁਛ ਨਹੀਂ ਪਤਾ ਕਿੱਧਰ ਆਇਆ ਕਿੱਧਰ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਮੰਗ ਕੀ ਕਰਦੇ ਹੋ, ਤੁਹਾਡੀ ਮੰਗ ਕੀ ਹੈ?
ਸਾਡੀ ਇਹੋ, ਅਸੀਂ ਕਹਿੰਦੇ ਕਿ ਪਾਣੀ ਬੰਦ ਕਰਾਉਣ ਤੇ ਅਸੀਂ ਆਪਣੇ ਬੱਚੇ ਨੂੰ ਲੱਭ ਲਈਏ ਤੇ ਸਾਥ ਦੇਣ ਪੂਰਾ।